ਦੋਸਤੋ, ਚਲਾਕ ਤੇ ਚਲਾਕੀ ਦੋ ਅਜਿਹੇ ਸ਼ਬਦ ਨੇ ਜਿਨ੍ਹਾਂ ਨੂੰ ਕੋਈ ਪੋਜ਼ੀਟਿਵਿਟੀ ਵਿੱਚ ਲੈਂਦਾ ਅਤੇ ਕੋਈ ਨੈਗੇਟਿਵਿਟੀ ਵਿੱਚ। ਇਸ ਦੀ ਸਿੱਧੀ ਸਾਦੀ ਡੈਫੀਨੇਸ਼ਨ ਹੈ ਕਲੈਵਰ ਹੋਣਾ, ਚੀਜ਼ਾਂ ਨੂੰ ਜਲਦੀ ਸਮਝਣਾ ਤੇ ਜਲਦੀ ਸਿੱਖਣਾ। ਦੋਸਤੋ, ਅੱਜ ਦਾ ਸਮਾਂ ਜਿੰਨੀ ਤੇਜ਼ੀ ਨਾਲ ਅੱਗੇ ਵਧ ਰਿਹਾ, ਕੌਣ ਨਹੀਂ ਚਾਹੁੰਦਾ ਕਿ ਉਹ ਚਲਾਕ ਹੋਵੇ? ਕੌਣ ਨਹੀਂ ਚਾਹੁੰਦਾ ਉਹ ਸਭ ਤੋਂ ਅੱਗੇ ਨਿਕਲੇ? ਪਰ ਅਸੀਂ ਚਲਾਕ ਹੋਣ ਨੂੰ ਥੋੜ੍ਹਾ ਜਿਹਾ ਨੈਗੇਟਿਵਿਟੀ ਵਿੱਚ ਲੈ ਕੇ ਜਾਂਦੇ। ਦੋਸਤੋ, ਆਚਾਰਿਆ ਚਾਣਕ ਜੀ ਦਾ ਵੀ ਇਹੀ ਕਹਿਣਾ ਸੀ ਕਿ ਸਿੱਧੇ ਸਾਦੇ ਪੇੜ ਹੀ ਸਭ ਤੋਂ ਪਹਿਲਾਂ ਕੱਟੇ ਜਾਂਦੇ ਆ। ਅੱਜ ਦੇ ਟਾਈਮ ਵਿੱਚ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਟੇਢਾ ਤਾਂ ਜ਼ਰੂਰ ਹੋਣਾ ਪਵੇਗਾ। ਚਲਾਕ ਹੋਣਾ ਯਾਨੀ ਕਿ ਉਹ ਇਨਸਾਨ ਜਿਹਦਾ ਦਿਮਾਗ ਤੇਜ਼ ਹੋਵੇ ਅਤੇ ਉਹ ਹਰ ਚੀਜ਼ ਨੂੰ ਜਲਦੀ ਸਮਝੇ। ਅੱਜ ਦੇ ਸਮੇਂ 'ਚ ਕੌਣ ਪਿੱਛੇ ਰਹਿਣਾ ਚਾਹੁੰਦਾ? ਅਸੀਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਸੱਤ ਰੂਲ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਵੀ ਹੋ ਸਕਦੇ ਹੋ ਝੱਟ ਚਲਾਕ। ਤਾਂ ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਅੱਗੇ ਵਧਦੇ ਹੋਏ ਤੁਹਾਨੂੰ ਦੱਸਦੇ ਹਾਂ ਉਹ ਸੱਤ ਰੂਲ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਵੀ ਚਲਾਕ ਬਣ ਸਕਦੇ। ਪਹਿਲਾ ਰੂਲ ਹੈ look simple as confuse them. ਚਲਾਕ ਹੋਣ ਦਾ ਇਹ ਮਤਲਬ ਨਹੀਂ ਕਿ ਤੁਸੀਂ ਕਿਸੇ ਨਾਲ ਧੋਖਾਧੜੀ ਕਰੋ। ਚਲਾਕ ਹੋਣ ਦਾ ਇਹ ਮਤਲਬ ਹੈ ਕਿ ਤੁਸੀਂ ਲੋਕਾਂ ਤੋਂ ਆਪਣੀ ਸਕਿੱਲਸ ਵਰਤ ਕੇ ਅੱਗੇ ਨਿਕਲੋ। ਚਲਾਕ ਹੋਣ ਦਾ ਇਹ ਮਤਲਬ ਨਹੀਂ ਕਿ ਦੂਸਰਿਆਂ ਨੂੰ ਆਪਣੇ ਫਾਇਦੇ ਲਈ ਇਸਤੇਮਾਲ ਕਰੋ ਜਾਂ ਕੋਈ ਤੁਹਾਡੇ ਨਾਲ ਧੋਖਾ ਕਰਦਾ ਤੇ ਤੁਸੀਂ ਵੀ ਉਸ ਨੂੰ ਧੋਖੇ ਨਾਲ ਹੀ ਜਵਾਬ ਦਿਓ, ਨਹੀਂ। ਪਰ ਇਸ ਦਾ ਇਹ ਮਤਲਬ ਵੀ ਨਹੀਂ ਕਿ ਕੋਈ ਵੀ ਆਦਮੀ ਆ ਕੇ ਤੁਹਾਡਾ ਨੁਕਸਾਨ ਕਰ ਜਾਵੇ ਤੇ ਤੁਸੀਂ ਕੋਈ ਵੀ ਸਟੈਪ ਨਾ ਚੱਕੋ, ਬਲਕਿ ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ ਆ ਕਿ ਕੋਈ ਤੁਹਾਡੇ ਨਾਲ ਬੁਰਾ ਨਾ ਕਰ ਸਕੇ। ਇੱਕ ਭੋਲੇ ਭਾਲੇ ਇਨਸਾਨ 'ਚ ਅਤੇ ਇੱਕ ਚਲਾਕ ਇਨਸਾਨ 'ਚ ਕੋਈ ਫਰਕ ਨਹੀਂ ਦਿਸਦਾ। ਇੱਕ ਭੋਲਾ ਇਨਸਾਨ ਬਹੁਤ ਹੀ ਭੋਲਾ ਜਿਹਾ ਹੁੰਦਾ ਅਤੇ ਉਸਦੇ ਕਿਊਟਨੈਸ ਜਿਹੇ ਚਿਹਰੇ 'ਤੇ ਬਹੁਤ ਹੀ ਭੋਲਾਪਨ ਛਾਇਆ ਹੁੰਦਾ, ਪਰ ਜਿਹੜਾ ਇੱਕ ਚਲਾਕ ਇਨਸਾਨ ਹੁੰਦਾ ਉਹ ਉੱਪਰੋਂ ਤਾਂ ਸਿੰਪਲ ਦਿਖਦਾ ਪਰ ਅੰਦਰੋਂ ਬਹੁਤ ਚਲਾਕ ਹੁੰਦਾ। ਉਸਦਾ ਇਹ ਮਤਲਬ ਨਹੀਂ ਕਿ ਤੁਹਾਡੇ ਅੰਦਰ ਬਹੁਤ ਕੋਂਫੀਡੈਂਸ ਹੋਣਾ ਜਾਂ ਤੁਹਾਡੀ ਸੋਸ਼ਲ ਲਾਈਫ ਬਹੁਤ ਹੀ ਵਧੀਆ ਹੋਣੀ। ਚਲਾਕ ਆਦਮੀ ਕਦੇ ਚਲਾਕ ਨਹੀਂ ਦਿਖਦਾ। ਇਸ ਦਾ ਇਹ ਮਤਲਬ ਹੈ ਕਿ ਚਲਾਕ ਦਿਖੋ ਨਹੀਂ, ਚਲਾਕ ਬਣੋ। ਚਲਾਕ ਦਿਖਣ ਅਤੇ ਚਲਾਕ ਹੋਣ 'ਚ ਬਹੁਤ ਫਰਕ ਹੁੰਦਾ। ਚਲਾਕ ਦਿਖਣਾ ਅਤੇ ਚਲਾਕ ਹੋਣਾ। ਚਲਾਕੀ ਦਾ ਸਭ ਤੋਂ ਪਹਿਲਾ ਰੂਲ ਇਹੀ ਹੈ ਕਿ ਚਲਾਕ ਦਿਖੋ ਨਹੀਂ, ਚਲਾਕ ਬਣੋ। ਅਤੇ ਇਸ ਨੂੰ ਜਤਾਉਣ ਦੀ ਬਿਲਕੁਲ ਵੀ ਕੋਸ਼ਿਸ਼ ਨਹੀਂ ਕਰਨੀ। ਇਸ ਪਾਵਰ ਨੂੰ ਆਪਣੇ ਅੰਦਰ ਰੱਖਣਾ ਅਤੇ ਇਸ ਨੂੰ ਜ਼ਰੂਰਤ ਆਉਣ 'ਤੇ ਹੀ ਵਰਤਣਾ। Clever people are over thinkers. ਇਸ ਓਵਰ ਥਿੰਕਰਸ ਨਾਲ ਬਹੁਤ ਹੀ ਨੈਗੇਟਿਵਿਟੀ ਜੁੜੀ ਹੋਈ ਆ। ਓਵਰ ਥਿੰਕਿੰਗ ਦਾ ਮਤਲਬ ਹੁੰਦਾ ਜ਼ਿਆਦਾ ਸੋਚਣਾ। ਅਸੀਂ ਜ਼ਿਆਦਾ ਸੋਚਦੇ ਕਦੋਂ ਆ? ਜਦੋਂ ਸਾਨੂੰ ਡਰ ਹੁੰਦਾ ਕਿਸੇ ਚੀਜ਼ ਦਾ ਗਲਤ ਹੋਣ ਤੋਂ ਡਰ, ਕਿਸੇ ਚੀਜ਼ ਤੋਂ ਫੇਲ ਹੋਣ ਤੋਂ ਡਰ ਹੁੰਦਾ, ਉਦੋਂ ਅਸੀਂ ਜ਼ਿਆਦਾ ਸੋਚਦੇ ਹਾਂ। ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਜ਼ਿਆਦਾ ਸੋਚਣਾ ਗਲਤ ਨਹੀਂ, ਪਰ ਬਹੁਤ ਜ਼ਿਆਦਾ ਸੋਚਣਾ ਕਿਸੇ ਹੱਦ ਤੱਕ ਗਲਤ ਸਾਬਿਤ ਹੋ ਸਕਦਾ। ਇੱਕ ਹੀ ਚੀਜ਼ ਬਾਰੇ ਹਜ਼ਾਰ ਵਾਰ ਸੋਚਣਾ ਅਤੇ ਇੱਕ ਹੀ ਚੀਜ਼ ਨੂੰ ਅਲੱਗ-ਅਲੱਗ ਦਿਸ਼ਾਵਾਂ ਤੋਂ ਸੋਚਣਾ, ਦੋਨਾਂ ਵਿੱਚ ਬਹੁਤ ਫਰਕ ਹੁੰਦਾ। ਇੱਕ ਹੀ ਚੀਜ਼ ਨੂੰ ਜੇਕਰ ਆਪਾਂ ਹਜ਼ਾਰ ਵਾਰ ਦੁਹਰਾਉਂਦੇ ਹਾਂ ਤਾਂ ਉਹ ਬਹੁਤ ਗਲਤ ਹੈ, ਪਰ ਇੱਕ ਹੀ ਚੀਜ਼ ਨੂੰ ਜੇ ਆਪਾਂ ਹਰ ਐਂਗਲ ਤੋਂ ਸਮਝ ਸੋਚ ਕੇ ਕਰੀਏ ਤਾਂ ਉਹ ਬਹੁਤ ਸਹੀ ਸਾਬਿਤ ਹੁੰਦਾ ਹੈ।
ਕੋਈ ਵੀ ਚੀਜ਼ ਜਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਹਰ ਇੱਕ ਐਂਗਲ ਤੋਂ ਸੋਚਣਾ ਅਤੇ ਉਸਦੇ ਰਾਈਟ ਅਤੇ ਰੋਂਗ ਦੋਨੋਂ ਹੀ ਐਂਗਲਾਂ ਤੋਂ ਸੋਚਣਾ ਅਤੇ ਸਿਰਫ ਪੋਜ਼ੀਟਿਵ ਨਹੀਂ ਸੋਚਣਾ, ਉਸ ਨੂੰ ਸਹੀ ਸੋਚਣਾ, ਹਰ ਇੱਕ ਐਂਗਲ ਤੋਂ ਸੋਚਣਾ। Become highly adaptable. ਇੱਕ ਚਲਾਕ ਇਨਸਾਨ ਦਾ ਦਿਮਾਗ ਬਹੁਤ ਤੇਜ਼ ਚੱਲਦਾ। ਮਾਹੌਲ ਭਲਾ ਕਿੰਨਾ ਵੀ ਮਾੜਾ ਅਤੇ ਚੰਗਾ ਕਿਉਂ ਨਾ ਹੋਵੇ, ਉਹ ਹਰ ਸਿਚੁਏਸ਼ਨ ਵਿੱਚ ਆਪਦੇ ਆਪ ਨੂੰ ਢਾਲ ਲੈਂਦਾ। ਯਾਨੀ ਕਿ ਹਰ ਸਿਚੁਏਸ਼ਨ ਨਾਲ ਲੜਨਾ ਸਿੱਖੋ। ਜਿਹੜਾ ਬੰਦਾ ਆਪਦੇ ਆਪ ਨੂੰ ਬਹੁਤ ਚਲਾਕ ਸਮਝਦਾ, ਅਸਲ ਵਿੱਚ ਉਹ ਆਪਦੇ ਕੰਫਰਟ ਜ਼ੋਨ ਵਿੱਚ ਹੀ ਚਲਾਕ ਹੁੰਦਾ, ਉਸ ਨੂੰ ਪਿੱਛੇ ਧੱਕ ਕੇ ਅੱਗੇ ਆਇਆ ਜਾਂਦਾ। ਇਹਦੇ ਵਿੱਚ ਬਿਲਕੁਲ ਵੀ ਕੋਈ ਗਲਤ ਗੱਲ ਨਹੀਂ। ਪਬਲਿਕ ਵਿੱਚ ਉਸਦੀ ਚਲਾਕੀ ਜ਼ਿਆਦਾ ਨਹੀਂ ਚੱਲਦੀ। ਜੇ ਕੋਈ ਇਨਸਾਨ ਲਾਈਨ ਵਿੱਚ ਖੜ੍ਹਾ ਅਤੇ ਉਹ ਪਿੱਛੋਂ ਆ ਕੇ ਫਸਟ 'ਤੇ ਖੜ੍ਹਾ ਹੋ ਜਾਂਦਾ, ਤਾਂ ਉਸ ਵਿੱਚ ਉਹ ਇਨਸਾਨ ਗਲਤ ਨਹੀਂ ਜੋ ਫਸਟ ਨੰਬਰ 'ਤੇ ਆ ਖੜ੍ਹਾ, ਬਲਕਿ ਉਹ ਇਨਸਾਨ ਗਲਤ ਹੈ ਜਿਸ ਨੇ ਉਸ ਨੂੰ ਫਸਟ ਨੰਬਰ 'ਤੇ ਖੜ੍ਹਾ ਹੋਣ ਦਿੱਤਾ। ਇਹ ਗੱਲ ਬਿਲਕੁਲ ਵੀ ਗਲਤ ਨਹੀਂ ਕਿ ਉਹ ਇਨਸਾਨ ਬੇਵਕੂਫ ਆ ਜੋ ਉਸ ਨੂੰ ਪਿੱਛੇ ਨਹੀਂ ਹਟਾ ਸਕਿਆ। ਉਸ ਵਿੱਚ ਸਮਝ ਅਤੇ ਹਿੰਮਤ ਦੀ ਕਮੀ ਆ। ਜੇ ਕੋਈ ਤੁਹਾਡੇ ਨਾਲ ਢੰਗ ਨਾਲ ਵਰਤਾਵ ਕਰਦਾ ਤਾਂ ਉਸ ਨਾਲ ਢੰਗ ਨਾਲ ਵਰਤਾਵ ਕਰੋ, ਪਰ ਜੇ ਕੋਈ ਤੁਹਾਡਾ ਨੁਕਸਾਨ ਕਰ ਰਿਹਾ ਤਾਂ ਉਸ ਨੁਕਸਾਨ ਨੂੰ ਦੇਖ ਕੇ ਚੁੱਪ ਕਦੇ ਨਹੀਂ ਬੈਠਣਾ। ਜੇ ਕੋਈ ਤੁਹਾਡੇ ਨਾਲ ਚਲਾਕੀ ਕਰ ਰਿਹਾ ਤਾਂ ਉਸ ਨੂੰ ਚਲਾਕੀ ਨਾਲ ਹੀ ਮੂੰਹ ਤੋੜ ਜਵਾਬ ਦੇਣਾ ਆਉਣਾ ਚਾਹੀਦਾ। ਪਰ ਉਹ ਹੋਊ ਉਦੋਂ ਹੀ ਜਦੋਂ ਆਪਾਂ ਆਪਣੇ ਆਪ ਨੂੰ ਹਰ ਸਿਚੁਏਸ਼ਨ ਵਿੱਚ ਢਾਲ ਲਵਾਂਗੇ, ਹਰ ਸਿਚੁਏਸ਼ਨ ਨਾਲ ਲੜਨਾ ਸਿੱਖ ਲਵਾਂਗੇ। ਤਾਂ ਆਪਣੇ ਕੰਫਰਟ ਜ਼ੋਨ ਵਿੱਚੋਂ ਬਾਹਰ ਆਓ, ਪਬਲਿਕ ਵਿੱਚ ਨਿਕਲੋ ਅਤੇ ਦੇਖੋ ਲਾਈਫ ਦੇ ਚੈਲੰਜ ਅਤੇ ਉਹਨਾਂ ਨਾਲ ਲੜਨਾ ਸਿੱਖੋ। ਜਿੰਨਾ ਤੁਸੀਂ ਆਪਣੇ ਆਪ ਨੂੰ ਪਬਲਿਕ ਵਿੱਚ ਫੇਸ ਕਰੋਗੇ, ਉਨਾ ਹੀ ਜ਼ਿਆਦਾ ਅੰਦਰੋਂ ਮਜ਼ਬੂਤ ਹੋਵੋਗੇ ਅਤੇ ਹੁਸ਼ਿਆਰੀ ਅਤੇ ਚਲਾਕੀ ਤੁਹਾਡੇ ਅੰਦਰ ਬਹੁਤ ਭਰਪੂਰ ਹੋ ਜਾਵੇਗੀ। ਆਸ਼ਾ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਇਸ ਦਾ ਦੂਜਾ ਭਾਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹਾਲੇ ਸਾਡੀ ਵੀਡੀਓ ਵਿੱਚ ਕੁਝ ਕਮੀਆਂ ਨੇ ਜੋ ਸਾਨੂੰ ਵੀ ਨਜ਼ਰ ਆ ਰਹੀਆਂ ਨੇ, ਇਸ ਨੂੰ ਅਸੀਂ ਹਰ ਦਿਨ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਲਿਖਣਾ। ਇਸ ਵੀਡੀਓ ਵਿੱਚੋਂ ਤੁਹਾਨੂੰ ਇੱਕ ਵੀ ਚੀਜ਼ ਸਿੱਖਣ ਨੂੰ ਮਿਲੀ ਹੋਵੇ ਤਾਂ ਲਾਈਕ ਜ਼ਰੂਰ।